ਤੇ ਸਟੇਟ ਦਾ ਹੈੱਡ ਮੁੱਖ ਮੰਤਰੀ ਆ। ਇਹ ਮਸਲਾ ਕਿਸਾਨ ਜਥੇਬੰਦੀ ਕਿਵੇਂ ਹੱਲ ਕਰੂਗੀ ਬਈ? ਮੈਂ ਤਾਂ ਹੀ ਉਹਦੇ ਕਿਹਾ ਬੌਧਿਕ ਤੌਰ ਤੇ ਇੰਨਾ ਹੀਣਾ ਬੰਦਾ, ਨੂੰ ਆਪਣੀ ਤਾਕਤ ਦਾ ਪਤਾ ਹੀ ਨਹੀਂ, ਇਹਨੂੰ ਇਹ ਨਹੀਂ ਪਤਾ ਕਿ ਮੇਰੇ ਵੱਸ ਕੀ ਆ।
ਇਸ ਵਕਤ ਆਪਾਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਰਾਂ ਨਾਲ ਆ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਾਣੀਆਂ ਦਾ ਇੰਨਾ ਵੱਡਾ ਮੁੱਦਾ ਛਿੜਿਆ ਹੋਇਆ ਤੇ ਇਹ ਕਿਸਾਨ ਜਥੇਬੰਦੀਆਂ ਨੇ ਹੁਣ ਤੱਕ ਇੱਕ ਬਿਆਨ ਤੱਕ ਨਹੀਂ ਦਿੱਤਾ। ਮੁੱਖ ਮੰਤਰੀ ਕਹਿੰਦੇ ਕਿਸੇ ਦੀ ਪਾਣੀਆਂ ਵਾਲੇ ਮੁੱਦੇ ਤੇ ਜ਼ੁਬਾਨ ਤੱਕ ਨਹੀਂ ਖੁੱਲੀ। ਮੁੱਖ ਮੰਤਰੀ ਕਹਿੰਦੇ ਕਿ ਕੋਈ ਨਾ, ਮੈਂ ਹੁਣ ਲੜ ਲੂੰਗਾ ਲੜਾਈ, ਪਰ ਹੁਣ ਇਹ ਮੇਰੇ ਕੋਲ ਵੀ ਨਾ ਆਉਣ। ਰਜਿੰਦਰ ਸਿੰਘ ਜੀ, ਤੁਸੀਂ ਸੁਣਿਆ ਮੁੱਖ ਮੰਤਰੀ ਦਾ ਬਿਆਨ, ਕੀ ਤੁਸੀਂ ਸੱਚਮੁੱਚ ਹੁਣ ਤੱਕ ਪਾਣੀਆਂ ਵਾਲੇ ਮੁੱਦੇ ਤੇ ਕੋਈ ਬਿਆਨ ਨਹੀਂ ਦਿੱਤਾ?
ਦੇਖੋ, ਤੁਸੀਂ ਕਿਹਾ ਸੀ ਮੁੱਖ ਮੰਤਰੀ ਦਾ ਬਿਆਨ ਸੁਣਿਆ, ਇਹੋ ਜਿਹੀਆਂ ਫਾਲਤੂ ਗੱਲਾਂ ਸੁਣਨ ਨੂੰ ਕਿਸੇ ਦਾ ਜੀ ਨਹੀਂ ਕਰਦਾ, ਸਮਾਂ ਵਿਅਰਥ ਕਰਨਾ ਹੁੰਦਾ। ਪਰ ਬਦਕਿਸਮਤੀ ਇੱਥੋਂ ਦੀ ਕਿ ਉਹ ਮੁੱਖ ਮੰਤਰੀ ਆ, ਇਸ ਕਰਕੇ ਉਹਦੀਆਂ ਇਸ ਤਰ੍ਹਾਂ ਦੀਆਂ ਫਾਲਤੂ ਗੱਲਾਂ ਵੀ ਜਿਹੜੀਆਂ ਉਹ ਸੁਣਨੀਆਂ ਪੈਂਦੀਆਂ ਨੇ। ਪੰਜਾਬ ਦਾ ਮੁੱਖ ਮੰਤਰੀ ਜਿੱਥੇ ਬੌਧਿਕ ਪੱਖੋਂ ਅਪੰਗ ਆ, ਉੱਥੇ ਹੀ ਮਤਲਬ ਜਿਹਨੂੰ ਕਹਿੰਦੇ ਕਿ ਉਹ ਪੰਜਾਬ ਦੇ ਮਸਲਿਆਂ ਪ੍ਰਤੀ ਉਹਦਾ ਕੋਈ ਸਰੋਕਾਰ ਨਹੀਂ। ਉਹਦੀ ਹਾਲਤ ਇੰਨੀ ਮਾੜੀ ਆ ਕਿ 45 ਐਮਐਲਏਆਂ ਨੂੰ ਅਸੀਂ ਉਹਦੇ ਨੂੰ ਕੁੱਲ 50 ਨੂੰ ਮੰਗ ਪੱਤਰ ਦਿੱਤੇ ਜਿੱਦਣ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਸੀ ਇੱਕ ਦਿਨ ਪਹਿਲਾਂ। ਉਹਦੇ ਬਹੁਤ ਸਾਰੇ ਐਮਐਲਏ ਸਾਨੂੰ ਉਹਦੇ ਵੀ ਖੁਦ ਵੀ ਮਿਲੇ। ਮੁੱਖ ਮੰਤਰੀ ਮੰਗ ਪੱਤਰ ਮੁੱਖ ਮੰਤਰੀ ਦੇ ਨਾਮ ਸੀ ਕਿ ਡੈਮ ਸੇਫਟੀ ਐਕਟ ਦੇ ਖਿਲਾਫ ਰੈਜੋਲੂਸ਼ਨ ਲਿਆਓ, ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕਰੋ, ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰੋ। ਜਾਂ ਤਾਂ 45 ਦੇ 45 ਐਮਐਲਏ ਚ ਕਿਸੇ ਨੇ ਕਾਬਲ ਨਹੀਂ ਸਮਝਿਆ ਯਾਰ ਵੀ ਇਹਨੂੰ ਕਾਹਨੂੰ ਦੇਣਾ ਮੰਗ ਪੱਤਰ, ਇਹਨੂੰ ਕਿਹੜਾ ਸਮਝ ਆਉਣੀ ਆ, ਠੀਕ ਹੈ, ਇਹਨੂੰ ਕਿਹੜਾ ਸਮਝ ਆਉਣੀ ਆ। ਇਹਦਾ ਮਤਲਬ ਉਹਦੀ ਇੰਨੀ ਹਾਲਤ ਮਾੜੀ ਆ ਉਹਦੀ ਪਾਰਟੀ 'ਚ, ਕਿਸੇ ਐਮਐਲਏ ਨੇ ਉਹਨੂੰ ਮੰਗ ਪੱਤਰ ਪਹੁੰਚਾਇਆ ਹੀ ਨਹੀਂ। ਦੂਸਰੀ ਗੱਲ ਕਿ 30 ਜੂਨ 2022 ਨੂੰ ਚੰਡੀਗੜ੍ਹ 'ਚ ਅਸੀਂ ਹਜ਼ਾਰਾਂ ਦੀ ਗਿਣਤੀ 'ਚ, ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਕਿਰਤੀ ਕਿਸਾਨ ਯੂਨੀਅਨ ਨੇ 30 ਜੂਨ 2022 ਨੂੰ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਮੁਜ਼ਾਹਰਾ ਕੀਤਾ, ਡੈਮ ਸੇਫਟੀ ਐਕਟ ਰੱਦ ਕਰੋ, ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕਰੋ। ਤੇ ਹਾਲਤ ਕੀ ਬਣੀ? 5 ਜੁਲਾਈ 2022 ਦੀ ਸਾਡੇ ਨਾਲ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੇਤੀ, ਮੀਟਿੰਗ ਕੀਤੀ ਹੋਈ ਨਹੀਂ, ਉਹ ਵੀ ਅਖਬਾਰਾਂ ਦੀ, ਪੰਜਾਬੀ ਟ੍ਰਿਬਿਊਨ ਅਖਬਾਰਾਂ ਦੀ ਫਰੰਟ ਪੇਜ ਖਬਰ ਜਿਹੜੀ ਸੀ ਉਹ ਲੱਗੀ। ਕਈ ਮਹੀਨਿਆਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੇ ਪੰਜਾਬ ਚੈਪਟਰ ਦੇ ਨਾਲ ਮੁੱਖ ਮੰਤਰੀ ਦੀ ਮੀਟਿੰਗ ਹੋਈ, ਜਿੰਦੇ ਚ ਅਸੀਂ ਕਿਹਾ ਵੀ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਪਾਓ, ਕੇਂਦਰ ਲਗਾਤਾਰ ਸੂਬਿਆਂ ਦੇ ਅਧਿਕਾਰਾਂ ਨੂੰ ਮਾਰ ਰਿਹਾ, ਡੈਮ ਵੀ ਸੂਬਿਆਂ ਦਾ ਅਧਿਕਾਰ ਆ, ਪਾਣੀ ਵੀ ਸੂਬਿਆਂ ਦਾ ਅਧਿਕਾਰ ਆ। ਤਾਂ ਉਹਦੇ ਚ ਮੁੱਖ ਮੰਤਰੀ ਨੇ ਕਿਹਾ ਕਿ ਮੇਰੀ ਜਾਣਕਾਰੀ ਚ ਨਹੀਂ ਇਹ ਡੈਮ ਸੇਫਟੀ ਐਕਟ ਹੈ ਕਿ ਮੈਂ ਪੜ੍ਹਿਆ ਹੀ ਨਹੀਂ।
ਅੱਛਾ।
ਇਹ ਅੱਜ ਤੋਂ 3 ਸਾਲ ਪਹਿਲਾਂ ਦੀ ਉਹਨੂੰ ਗੱਲਾਂ ਕਹਿ ਰਹੇ ਆ। ਇਸ ਕਰਕੇ ਉਹ ਜਿਹਨੂੰ ਮੈਂ ਬੌਧਿਕ ਤੌਰ ਤੇ ਅਪੰਗ ਕਿਹਾ ਬੰਦਾ, ਕਿ ਉਹਨੂੰ ਜਾਣਕਾਰੀ ਨਹੀਂ, ਉਹਦੇ ਨਾਲ ਕੌਣ ਕੀ ਗੱਲ ਕਰ ਗਿਆ, ਉਹਨੂੰ ਕੌਣ ਕੀ ਸਮਝਾ ਗਿਆ। ਉਹਨੂੰ ਸੱਤਾ ਦਾ ਫਤੂਰ ਇੰਨਾ ਚੜਿਆ ਹੋਇਆ ਕਿ ਸੱਤਾ ਦੇ ਫਤੂਰ ਨੇ ਉਹਦੇ ਦਿਮਾਗ ਚੋਂ ਜਿਹੜੀ ਅਕਲ ਸੀ ਉਹ ਧੱਕ ਕੇ ਬਾਹਰ ਕੱਢਤੀ। ਫਤੂਰ ਹੀ ਭਰ ਗਿਆ ਦਿਮਾਗ 'ਚ, ਦੂਜੀ ਚੀਜ਼ ਰਹਿ ਹੀ ਨਹੀਂ ਗਈ। ਜਿਸ ਕਰਕੇ ਉਹਨੂੰ ਲਗਾਤਾਰ ਹੰਕਾਰ ਇੰਨਾ ਕਿ ਸਪੈਸ਼ਲ ਸੈਸ਼ਨ ਜਿਹੜਾ ਵਿਧਾਨ ਸਭਾ ਦਾ, ਉਹ 'ਚ ਸਿਆਸੀ ਵਿਰੋਧੀ ਪਾਰਟੀਆਂ ਨੂੰ ਟਾਰਗੇਟ ਕਰੀ ਗਿਆ। ਜੇ ਉਹਨਾਂ ਨੇ ਨਹੀਂ ਕੁਝ ਕੀਤਾ ਤੈਨੂੰ ਤਾਂ ਹੀ ਤਾਂ ਲੋਕਾਂ ਨੇ ਮੌਕਾ ਦਿੱਤਾ। ਉਹਨੂੰ ਤਾਂ ਲੋਕਾਂ ਨੇ ਰੱਦ ਕਰਤਾ, ਤੂੰ ਉਹਨਾਂ ਦੀ ਚਰਚਾ ਕਿਉਂ ਕਰ ਰਿਹਾ? ਤੂੰ ਦੱਸ ਕਿ ਮੈਂ ਕੀ ਕਰ ਰਿਹਾ। ਦੂਸਰੀ ਗੱਲ ਵੀ ਕਿਸਾਨ ਜਥੇਬੰਦੀਆਂ ਨੂੰ ਉਹਨੇ ਟਾਰਗੇਟ ਕੀਤਾ। ਅਸਲ ਦੇ ਵਿੱਚ ਕੀ ਸੀਗਾ ਕਿ ਉਹ ਪੰਗਾ ਲੈ ਬੈਠਾ, ਜਾਨ ਉਹਦੇ 'ਚ ਹੈ ਨਹੀਂ, ਸੋਝੀ ਵੀ ਹੈ ਨਹੀਂ, ਠੀਕ ਆ, ਤੇ ਲਿਆਕਤ ਵੀ ਹੈ ਨਹੀਂ ਹਮਾਇਤ ਲੈਣ ਦੀ। ਉਹ ਇਸ ਕਰਕੇ ਉਹ ਜਿਹਨੂੰ ਕਹਿੰਦੇ ਉਹ ਚਾਰੋਂ ਖਾਨੇ ਚਿੱਤ ਹੋਇਆ ਵਾ ਵਿਚਾਰਾ, ਜਿਸ ਕਰਕੇ ਉਹ ਤਾਲੋਂ ਗੁੰਜੀ ਡੂਮਣੀ ਕਹਿੰਦੇ ਗਾਵੇ ਆਲ ਪਤਾਲ, ਠੀਕ ਆ। ਉਹ ਵਿਧਾਨ ਸਭਾ 'ਚ ਕੁਝ ਬੋਲੀ ਜਾਂਦਾ, ਹੁਣ ਡੈਮ ਤੇ ਖੜ ਕੇ, ਠੀਕ ਆ, ਪਾਣੀ ਹਰਿਆਣੇ ਵਾਲੇ ਘੂਰ ਕੇ ਲੈ ਗਏ ਉਹਦੇ ਤੋਂ, ਜੁਰਤ ਨਹੀਂ ਪਈ। ਉਦੋਂ ਬਾਅਦ ਰਾਜਸਥਾਨ ਵਾਲੇ ਕਹਿੰਦੇ ਅਸੀਂ ਵੀ ਲਿਜਾਣਾ, ਲੈ ਉਹਨਾਂ ਨੇ ਜਾਣਾ ਸੀ। ਇਹਨੂੰ ਇਹ ਕਿਹਾ ਸੀ ਵੀ ਬੇਇੱਜ਼ਤੀ ਹੋਣੀ ਆ ਫਿਰ ਜੇ ਮੈਂ ਕਹੂੰਗਾ ਮੈਂ ਪਾਣੀ ਰੋਕ ਲਿਆ। ਕਹਿੰਦਾ ਮੈਂ ਤਾਂ ਵੀ ਮਿਲਟਰੀ ਨੂੰ ਪਾਣੀ ਦੇਤਾ, ਤੇ ਮਿਲਟਰੀ ਕਿਤੇ ਲੱਗੀ ਨਹੀਂ, ਬਾਰਡਰ ਤੇ ਤਾਂ ਹਜੇ BSF ਖੜੀ ਆ, ਮਿਲਟਰੀ ਤਾਂ ਆਈ ਨਹੀਂ, ਠੀਕ ਆ। ਇਹ ਜਿਹੜੀਆਂ ਬਥਵੀਆਂ ਮਾਰ ਰਿਹਾ ਹੈਗਾ, ਅਸਲ 'ਚ ਆਪਣੀ ਜਿਹੜੀ ਹਾਰ ਆ ਇਹਦੀ, ਪਾਣੀਆਂ ਤੇ ਜਿਹੜਾ ਇਹਨੇ ਡਰਾਮਾ ਕੀਤਾ, 2022 'ਚ ਵੀ ਪਾਣੀ ਵੱਧ ਦਿੱਤਾ, 23 'ਚ ਵੀ ਦਿੱਤਾ, 24 'ਚ ਵੀ ਵੱਧ ਦਿੱਤਾ, 25 'ਚ ਕਿਉਂ ਪਾਣੀ ਦਾ ਖਿਆਲ ਆ ਗਿਆ? 4 ਸਾਲ ਪਹਿਲਾਂ ਕਿਉਂ ਨਾ ਡੈਮ ਸੇਫਟੀ ਐਕਟ ਦੀ ਗੱਲ ਚੱਲੀ? ਅਸਲ 'ਚ ਕੀ ਸੀ ਕਿ ਹਰ ਰੋਜ਼ 6-7 ਐਮਐਲਏਆਂ ਦੀ ਇਹਦਾ ਜੋ ਇੱਜ਼ਤ ਮਾਨ ਹੋ ਰਿਹਾ ਪੰਜਾਬ ਦੇ ਪਿੰਡਾਂ 'ਚ, ਉਹ ਸਾਰੇ ਵਰਤਾਂਤ ਨੂੰ ਬਦਲਣ ਲਈ ਇਹਨੂੰ ਐ ਲੱਗਾ ਕਿ ਪਹਿਲੀਆਂ ਸਿਆਸੀ ਪਾਰਟੀਆਂ ਦਾ ਇੱਕੋ ਡਾਇਲਾਗ, ਇੱਕ ਬੂੰਦ ਨਹੀਂ ਦੇਵਾਂਗੇ। ਇੱਕ ਬੂੰਦ ਲਈ ਗੱਲ ਮੈਂ ਵੀ ਬੋਲ ਕੇ ਵੇਖ ਲਾਂ ਵੀ ਸ਼ਾਇਦ ਉਹਦੇ ਨਾਲ ਜਿਵੇਂ ਉਹ ਪੰਜਾਬੀਆਂ ਨੂੰ ਮੂਰਖ ਬਣਾ ਕੇ ਮੈਂ ਵੀ ਬਣਾ ਦੂੰਗਾ। ਪਰ ਪੰਜਾਬੀਆਂ ਨੇ ਚੰਗੀ ਤਰ੍ਹਾਂ ਇਹ ਪਤਾ ਲਾ ਲਿਆ ਕਿ ਇਹ ਕਿੰਨਾ ਕੁ ਪਾਣੀ 'ਚ ਹੈਗਾ, ਉਹ ਇਹਦੀਆਂ ਗੱਲਾਂ ਦੇ ਵਿੱਚ ਨਹੀਂ ਆ ਰਹੇਗੇ। ਅਗਲੀ ਗੱਲ, ਇਹਨੇ ਖਬਰਾਂ ਲਵਾਈਆਂ ਅਖਬਾਰਾਂ 'ਚ ਐਡਵਰਟਾਈਜ਼ਮੈਂਟ ਦੀ ਤਰ੍ਹਾਂ ਕਿ ਆਹ ਤਿੰਨ ਅਧਿਕਾਰੀਆਂ ਨੇ, ਕ੍ਰਿਸ਼ਨ ਕੁਮਾਰ ਨੇ ਪੰਜਾਬ ਦਾ ਪਾਣੀ ਬਚਾ ਲਿਆ। ਫਿਰ ਚਲਾ ਕਿਵੇਂ ਗਿਆ? ਜੇ ਬਚ ਗਿਆ ਸੀ ਫਿਰ ਚਲਾ ਕਿਵੇਂ ਗਿਆ?
ਜੀ।
ਤੁਸੀਂ ਖਬਰਾਂ ਲਵਾਈਆਂ ਹੈ, ਤੁਸੀਂ ਉਹ ਅੰਕੜੇ ਲੈ ਆਇਆ ਜੀ ਸਾਰੇ, ਉਹਨੇ ਰਿਕਾਰਡ ਰੱਖਿਆ ਜੀ ਕ੍ਰਿਸ਼ਨ ਕੁਮਾਰ ਨੇ। ਉਹ ਐਡਾ ਪੰਜਾਬ ਵਿਰੋਧੀ ਅਫਸਰ ਆ, ਜੇ ਉਹਦੇ ਕੋਲੇ ਅੰਕੜੇ ਆ ਵੀ ਹਰਿਆਣਾ 104% ਪਾਣੀ ਲੈ ਗਿਆ, ਰਾਜਸਥਾਨ ਵੀ 100% ਤੋਂ ਵੱਧ ਲੈ ਗਿਆ, ਤੇ ਪੰਜਾਬ ਵਾਲਾ ਕਿਵੇਂ ਬਚਿਆ? ਇਹ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਦਿੱਤਾ ਕਿਉਂ ਨਹੀਂ? ਤੁਸੀਂ ਬਚਾਈ ਕਾਹਦੇ ਲਈ ਬੈਠੇ ਆ? ਵੀ ਜਦੋਂ ਉਹਨਾਂ ਨੇ ਵਰਤਿਆ ਉਹਨਾਂ ਨੂੰ ਦੇ ਦਾਂਗੇ। ਤੁਸੀਂ ਸਾਡੇ ਸੂਏ, ਕੱਸੀਆਂ, ਨਹਿਰਾਂ ਕਿਉਂ ਸੁੱਕੀਆਂ ਰੱਖੀਆਂ ਹੋਈਆਂ ਨੇ? ਕਣਕਾਂ ਨੂੰ ਅੱਗ ਲੱਗੀ, ਕਿਸੇ ਸੂਏ ਨਹਿਰ ਕੱਸੀ 'ਚ ਪਾਣੀ ਨਹੀਂ ਸੀ ਵੀ ਲੋਕ ਬਾਲਟੀਆਂ ਭਰ ਕੇ ਉੱਥੇ ਬੁਝਾ ਲੈਂਦੇ, ਤੇ ਜਿਹੜੀਆਂ ਇਹਨਾਂ ਦੀਆਂ ਫਾਇਰ ਬ੍ਰਿਗੇਡ ਵਾਲੀਆਂ ਗਈਆਂ ਉਹ ਖਾਲੀ ਗਈਆਂ, ਹਨਾ। ਤੋ ਹੁਣ ਵੀ ਕਈ ਸੂਏ ਇਹੋ ਜਿਹੇ ਆ ਕਿ ਅਕਤੂਬਰ ਦੇ ਸੁੱਕੇ ਪਏ ਆ। ਹੁਣ ਕਹਿੰਦੇ ਸੀ ਜੂਨ ਤੋਂ ਪਾਣੀ ਦੇਵਾਂਗੇ। ਇੱਕ ਪਾਸੇ ਇਹ ਸਰਕਾਰਾਂ ਕਹਿੰਦੀਆਂ ਕਿ ਕਿਸਾਨ ਝੋਨੇ ਹੇਠ ਰਕਬਾ ਘਟਾਉਣ, ਹੁਣ ਜਿਨ੍ਹਾਂ ਨੇ ਗਰਮੀ ਦੀ ਸਬਜ਼ੀ ਲਾਈ ਹੋਈ ਆ, ਉਹਨਾਂ ਨੂੰ ਪਾਣੀ ਨਹੀਂ ਚਾਹੀਦਾ? ਜਿਨ੍ਹਾਂ ਨੇ ਨਰਮਾ ਬੀਜਣਾ, ਉਹਨਾਂ ਨੂੰ ਪਾਣੀ ਨਹੀਂ ਚਾਹੀਦਾ? ਜਿਨ੍ਹਾਂ ਨੇ ਹਰਾ ਚਾਰਾ ਬੀਜਿਆ, ਪਸ਼ੂ ਪਾਲਦੇ, ਉਹਨਾਂ ਨੂੰ ਪਾਣੀ ਨਹੀਂ ਚਾਹੀਦਾਗਾ? ਜਦੋਂ ਤੁਹਾਡੀ ਸਾਰੀ ਪਾਣੀ ਤੇ ਬਿਜਲੀ ਦੀ ਨੀਤੀ ਕਣਕ ਝੋਨੇ ਨੂੰ ਮੁੱਖ ਰੱਖ ਕੇ ਤੇ ਦੂਜੀਆਂ ਫਸਲਾਂ ਲੋਕ ਬੀਜਣਗੇ ਕਿਉਂ? ਤੁਸੀਂ ਜਦੋਂ ਪਾਣੀ ਛੱਡਣ ਦੀ ਗੱਲ ਕਰਦੇ ਨੇ ਯਾਰ, ਜਦੋਂ ਬਿਜਲੀ ਛੱਡਣ ਦੀ ਗੱਲ ਕਰਦੇ ਹੋ, 8 ਜੂਨ ਤੋਂ 10 ਜੂਨ ਤੋਂ ਇੰਨੀ ਦੇਵਾਂਗੇ, ਇਹਦਾ ਮਤਲਬ ਆ ਜਿਹੜੀਆਂ ਦੂਜੀਆਂ ਫਸਲਾਂ ਨੇ, ਨਾ ਉਹਨਾਂ ਨੂੰ ਨਹਿਰੀ ਪਾਣੀ ਦੇਣਾ ਤੁਸੀਂ, ਨਾ ਉਹਨਾਂ ਨੂੰ ਮੋਟਰਾਂ ਵਾਲੀ ਬਿਜਲੀ ਛੱਡਣੀ ਆ, ਤੇ ਫਿਰ ਕਹਿੰਦੇ ਦੂਜੀਆਂ ਫਸਲਾਂ ਛੱਡਦੇ ਕਿਉਂ, ਦੂਜੀਆਂ ਫਸਲਾਂ ਲੋਕ ਬੀਜਦੇ ਕਿਉਂ ਨਹੀਂ? ਮਤਲਬ ਇਸ ਤਰ੍ਹਾਂ ਦੀ ਸਰਕਾਰ ਦੀ ਜਿਹੜੀ ਅਸਲ 'ਚ ਨੀਤੀ ਆ ਨਾ, ਉਸ ਨੂੰ ਸਮਝਣ ਦੀ ਜ਼ਰੂਰਤ ਆ ਕਿ ਇਹ ਨੀਤੀ ਜਿਹੜੀ ਆ ਲੋਕਾਂ ਦੇ ਮੁੱਦਿਆਂ ਨੂੰ ਘੱਟੇ ਰੋਲ ਕੇ ਆਪਣੀ ਜਿਹੜੀ ਰਾਜ ਭਾਗ ਦੀ ਉਮਰ ਲੰਬੀ ਕਰਨ ਦੀ ਨੀਤੀ ਆ ਉਹਨਾਂ ਦੀ ਆ। ਇਹ ਸਰਕਾਰ ਨੇ ਕਿਹਾ ਵੀ ਚਿੱਟਾ ਰੋਕਾਂਗੇ, ਇਹਨਾਂ ਫੇਲ ਹੋ ਗਈ। ਜਿਹੜਾ ਇੱਕ ਇੱਕ ਦਾਅਵਾ ਕੀਤਾ ਸੀ, ਕੱਲਾ ਕੱਲਾ ਦਾਅਵਾ ਇਹਦਾ ਫੇਲ ਹੁੰਦਾ, ਇੱਕ ਇੱਕ ਦਾਅਵਾ ਇਹਦਾ ਜਿਹੜਾ ਹੈਗਾ ਉਹ ਫੇਲ ਹੋਇਆ, ਤੇ ਜਿਸ ਕਰਕੇ ਇਹ ਸਾਰੇ ਮਸਲੇ ਨੂੰ ਘੱਟੇ ਰੋਲਣਾ ਚਾਹੁੰਦਾ ਸੀ, ਪਰ ਘੱਟੇ ਰੋਲਦਾ ਰੋਲਦਾ ਖੁਦ ਹੀ ਪੰਜਾਬ ਦਾ ਮੁੱਖ ਮੰਤਰੀ ਬੇਪਰਦ ਹੋ ਗਿਆ ਤੇ ਪੰਜਾਬ ਦਾ ਪਾਣੀ ਨਹੀਂ ਬਚਾ ਸਕਿਆ।
ਤੁਸੀਂ ਕਹਿੰਦੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਦੇ ਮੁੱਦਿਆਂ ਦੀ ਨਾ ਨੌਲੇਜ ਆ, ਨਾ ਸਰੋਕਾਰ ਹੈ, ਪਰ ਉਹ ਤੇ ਦਾਅਵਾ ਕਰ ਰਿਹਾ ਵੀ ਪੰਜਾਬ ਦੇ ਮੁੱਦਿਆਂ ਦੀ ਲੜਾਈ ਮੈਂ ਇਕੱਲਾ ਲੜ ਰਿਹਾ। ਇਹ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ, ਯਾਨੀ ਕਿ ਤੁਸੀਂ, ਉਹ ਕਹਿੰਦਾ ਇਹ ਤਾਂ ਐਵੇਂ ਧਰਨੇ ਲਾਉਣ ਜੋਗੇ ਆ। ਉਹ ਕਹਿੰਦਾ ਇਹਨਾਂ ਦੀਆਂ ਟਰਾਲੀਆਂ 'ਚ ਏਸੀ ਲੱਗਾ ਹੋਣਾ ਚਾਹੀਦਾ, ਏਸੀਆਂ ਥੱਲੇ ਬਹਿ ਕੇ ਇਹ ਧਰਨਾ ਲਾਉਣ ਜੋਗੇ ਆ, ਤੇ ਅੱਜ ਇਹ ਬਿਆਨ ਤੱਕ ਨਹੀਂ ਦੇ ਰਹੇ। ਜੇ ਮੈਂ ਤੁਹਾਡੇ ਤੋਂ ਪੁੱਛਾਂ, ਤੁਹਾਡੀ ਜਥੇਬੰਦੀ ਨੇ ਪਰਸਨਲੀ ਪਾਣੀਆਂ ਵਾਲੇ ਮੁੱਦੇ ਤੇ ਕੁਝ ਕੀਤਾ?
ਮੈਂ ਤਾਂ ਤੁਹਾਨੂੰ ਦੱਸ ਚੁੱਕਾ ਜੀ, ਅਸੀਂ 30 ਜੂਨ ਨੂੰ ਚੰਡੀਗੜ੍ਹ ਮੁਜ਼ਾਹਰਾ ਕੀਤਾ, ਹੁਣ ਮੰਗ ਪੱਤਰ ਦਿੱਤੇ, ਕਿੰਨੇ ਧਰਨੇ ਇਹਨਾਂ ਨੇ ਮੋਘੇ ਛੋਟੇ ਕੀਤੇ, ਅਸੀਂ ਮੋਘੇ ਪਹਿਲਾਂ ਸਾਈ ਬਹਾਲ ਕੀਤਾ, ਸਾਡੇ ਤੇ ਪਰਚੇ ਦਰਜ ਕੀਤੇ। ਇਹ ਸਾਰਾ ਕੁਝ ਇਹਨਾਂ ਦੇ ਰਾਜਕਾਲ 'ਚ ਹੋਇਆ ਨਾ। ਜਿੱਥੋਂ ਤੱਕ ਉਹ ਕਹਿੰਦਾ ਧਰਨੇ ਵਾਲੀ ਗੱਲ ਹੈ, ਦੇਖੋ ਦੋ ਹੀ ਸੰਘਰਸ਼ ਦੇ ਤਰੀਕੇ ਆ, ਇੱਕ ਪਾਰਲੀਮਾਨੀ ਆ ਤੇ ਇੱਕ ਗੈਰ ਪਾਰਲੀਮਾਨੀ ਹੈ। ਜਿਹੜੇ ਤਾਂ ਮਤਲਬ ਪਾਰਲੀਮੈਂਟ 'ਚ ਹੈ ਹੀ ਨਹੀਂ, ਅਸੈਂਬਲੀ 'ਚ ਹੈ ਹੀ ਨਹੀਂ, ਅਸੀਂ ਤਾਂ ਹੁਣ ਅਸੈਂਬਲੀ 'ਚ ਹੈ ਹੀ ਨਹੀਂ, ਤੇ ਅਸੀਂ ਤਾਂ ਹੁਣ ਸੜਕਾਂ ਤੇ ਲੜ ਸਕਦੇ ਆ ਨਾ। ਤੁਸੀਂ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਹੋ, ਹਿੰਦੁਸਤਾਨ ਦੇ ਸੰਵਿਧਾਨ ਮੁਤਾਬਕ ਤਿੰਨ ਲਿਸਟਾਂ ਨੇ ਲਾਅ ਮੇਕਿੰਗ ਬਾਰੇ, ਸਟੇਟ ਲਿਸਟ ਆ, ਯੂਨੀਅਨ ਲਿਸਟ ਆ ਤੇ ਕੰਕਰੈਂਟ ਲਿਸਟ ਆ। ਸਟੇਟ ਲਿਸਟ ਦੇ ਵਿੱਚ ਪਾਣੀ ਉਹਦੇ ਚ ਆਉਂਦਾ ਹੈਗਾ, ਉਹਦੇ 'ਚ ਡੈਮ ਆਉਂਦੇ ਆ, ਉਹਦੇ 'ਚ ਸਿਹਤ ਆਉਂਦੀ ਆ, ਉਹਦੇ 'ਚ ਕੋਆਪਰੇਟਿਵ ਆਉਂਦਾ ਹੈਗਾ, ਠੀਕ ਆ, ਇਹ ਸਾਰੇ ਅਦਾਰੇ ਆਉਂਦੇ ਹੈਗੇ, ਲਾ ਐਂਡ ਆਰਡਰ 'ਚ ਆਉਂਦਾ ਹੈਗਾ। ਉਹ ਇੱਕ ਇੱਕ ਅਦਾਰੇ ਨੂੰ, ਉਹ ਇੱਕ ਇੱਕ ਜਿਹੜਾ ਲਾ ਮੇਕਿੰਗ ਬਾਰੇ ਤੁਹਾਡਾ ਅਧਿਕਾਰ ਸੀ, ਕੇਂਦਰ ਨੇ ਮਾਰਿਆ। ਸੰਵਿਧਾਨਕ ਅਹੁਦੇ ਤੇ ਤੁਸੀਂ ਹੋ। ਹੁਣ ਮੰਨ ਲਓ ਜੇ BSF 50 kilometre ਤੱਕ ਅੰਦਰ ਆ ਗਈ, law and order state subject ਆ, ਤੇ ਸਟੇਟ ਦਾ ਹੈੱਡ ਮੁੱਖ ਮੰਤਰੀ ਆ, ਇਹ ਮਸਲਾ ਕਿਸਾਨ ਜਥੇਬੰਦੀ ਕਿਵੇਂ ਹੱਲ ਕਰੂਗੀ ਬਈ? ਮੈਂ ਤਾਂ ਹੀ ਉਹਦੇ ਕਿਹਾ ਬੌਧਿਕ ਤੌਰ ਤੇ ਇੰਨਾ ਹੀਣਾ ਬੰਦਾ ਨੂੰ ਆਪਣੀ ਤਾਕਤ ਦਾ ਪਤਾ ਹੀ ਨਹੀਂ, ਇਹਨੂੰ ਇਹ ਨਹੀਂ ਪਤਾ ਕਿ ਮੇਰੇ ਵੱਸ ਕੀ ਆ। ਠੀਕ ਹੈ, ਦੂਸਰੀ ਗੱਲ, ਡੈਮ ਸੇਫਟੀ ਐਕਟ ਆ ਗਿਆ, ਡੈਮ ਸਟੇਟ ਸਬਜੈਕਟ ਆ, ਸੈਂਟਰ ਨੂੰ ਇਹਦੇ ਬਾਰੇ ਕਾਨੂੰਨ ਬਣਾਉਣ ਦਾ ਅਧਿਕਾਰ ਨਹੀਂ, ਉਹਦੇ ਬਾਰੇ ਅਸੈਂਬਲੀ 'ਚ ਰੈਜੋਲੂਸ਼ਨ ਪਾਉਂਦਾ, ਸੈਂਟਰ ਅਧਿਕਾਰ ਸਰਕਾਰ ਨਾਲ ਲੜਦਾ, ਆਪਣੀ ਸੰਵਿਧਾਨਕ ਲੜਾਈ ਲੜਦਾ, ਕਾਨੂੰਨੀ ਲੜਾਈ ਲੜਦਾ, ਸਿਆਸੀ ਲੜਾਈ ਜੋ ਵੀ ਲੜਦਾ ਕਿ ਇਹ ਸਟੇਟ ਲਿਸਟ ਦੇ ਵਿੱਚ ਇਨਕਰੋਚਮੈਂਟ ਆ। ਅਸੀਂ ਤਾਂ ਦੱਸ ਹੀ ਸਕਦੇ ਨਾ, ਰੈਜੋਲੂਸ਼ਨ ਪਾ ਤੇ ਦੱਸਦੇ 10 10 ਦਿਨ 4 ਸਾਲ ਹੋ ਗਏ, ਅਸੀਂ ਅਸੈਂਬਲੀ 'ਚ ਧੱਕੇ ਨਾਲ ਵੜ ਕੇ ਜਾ ਕੇ ਰੈਜੋਲੂਸ਼ਨ ਪਾ ਦਿੰਦੇ ਹੈ। ਇਸੇ ਕਰਕੇ ਮੈਂ ਕਹਿੰਦਾ ਕਿ ਬੌਧਿਕ ਤੌਰ ਤੇ ਬਿਲਕੁਲ ਹੀਣਾ ਆਦਮੀ ਨੂੰ ਜਾਣਕਾਰੀ ਨਹੀਂ ਹੈ ਕਿਸੇ ਗੱਲ ਦੀ। ਚੰਡੀਗੜ੍ਹ ਜਦੋਂ ਪੰਜਾਬ ਹਰਿਆਣਾ ਬਣਿਆ ਹਨਾ, 60-40 ਦੀ ਰੇਸ਼ੋ ਨਾਲ ਵੰਡਿਆ ਗਿਆ। ਚੰਡੀਗੜ੍ਹ 'ਚ 60% ਨੌਕਰੀਆਂ ਪੰਜਾਬੀਆਂ ਦੀਆਂ ਸੀਗੀਆਂ। ਪੰਜਾਬ ਦੇ ਸਰਵਿਸ ਰੂਲ ਖਤਮ ਕਰਤੇ, ਉਹ ਨੌਕਰੀਆਂ ਸਾਰੇ ਸੂਬਿਆਂ ਵਾਸਤੇ ਕਰਤੀਆਂ। ਉਹ ਧੱਕੇ ਨਾਲ ਅਸੀਂ ਪੰਜਾਬੀ ਜਾ ਕੇ 60% ਨੌਕਰੀ ਤੇ ਰੱਖ ਲੈਂਦੇ, ਉਹ ਤਾਂ ਭਗਵੰਤ ਮਾਨ ਨੇ ਬੋਲਣਾ ਸੀ ਨਾ, ਨਹੀਂ ਬੋਲਿਆ। ਇਸੇ ਕਰਕੇ ਮੈਂ ਕਹਿੰਦਾ ਕਿ ਬੌਧਿਕ ਤੌਰ ਤੇ ਬਹੁਤ ਹੀਣਾ ਆਦਮੀ, ਇਹਨੂੰ ਆਪਣੀ ਤਾਕਤ ਦਾ ਹੀ ਨਹੀਂ ਪਤਾਗਾ। ਇਹਦੀ ਬੌਧਿਕ ਅਪੰਗਤਾ ਦੀ ਇੱਕ ਗੱਲ ਥੋੜਾ ਹੈ। ਕੋਆਪਰੇਟਿਵ ਜਿਹੜਾ ਹੈ ਇਹ ਸਟੇਟ ਸਬਜੈਕਟ ਆ। ਸਾਡੇ ਵੇਰਕਾ ਵਰਗੇ ਜਿਹੜੇ ਸਾਡੇ ਅਦਾਰੇ ਆ ਉਹ ਫੇਲ ਹੁੰਦੇ ਜਾਂਦੇ ਆ। ਗੁਜਰਾਤ ਦਾ ਜਿਹੜਾ ਅਮੁੱਲ ਆ ਉਹਦੇ ਪ੍ਰੋਡਕਟ ਇੱਥੇ ਵਿਕੀ ਜਾਂਦੇ ਹੈਗੇ ਆ। ਹੁਣ ਇੱਥੇ ਦੇ ਜਿਹੜੇ ਸਹਿਕਾਰੀ ਅਦਾਰੇ ਹੈਗੇ ਆ, ਜਿਹੜਾ ਸਟੇਟ ਸਬਜੈਕਟ ਆ, ਉਹਦੀ ਰਾਖੀ ਕਰਨਾ ਉਹ ਕਿੰਦਾ ਫਰਜ਼ ਹੈਗਾ? ਸਟੇਟ ਦਾ ਹੈੱਡ ਤਾਂ ਇਹੀ ਆ ਨਾ, ਇਹਦਾ ਫਰਜ਼ ਆ, ਇਹਨੂੰ ਆਪਣੇ ਫਰਜ਼ ਦਾ ਪਤਾ ਹੀ ਨਹੀਂਗਾ। ਠੀਕ ਆ, ਇਸ ਬੰਦੇ ਦੀ ਬੌਧਿਕ ਅਪੰਗਤਾ ਇੱਥੋਂ ਤੱਕ ਆ ਕਿ ਇਹ ਕਹਿੰਦਾ ਵੀ ਖੇਤ ਕਿਸਾਨਾਂ ਦੇ ਮਸਲੇ, ਸਾਰੇ ਮਸਲੇ ਜਿਹੜੇ ਸੀ ਉਹ ਸੀ ਕੇਂਦਰ ਨਾਲ। ਐਗਰੀਕਲਚਰ ਸਟੇਟ ਸਬਜੈਕਟ ਆ, ਖੇਤੀਬਾੜੀ ਸੂਬੇ ਦਾ ਅਧਿਕਾਰ ਖੇਤਰ ਆ, ਤੇ ਖੇਤੀ ਨਾਲ ਜੁੜੇ ਸਾਰੇ ਮੁੱਦੇ ਕੇਂਦਰ ਨਾਲ ਕਿਵੇਂ ਜੁੜ ਜਾਣਗੇ, ਉਹ ਸੂਬੇ ਨਾਲ ਕਿਵੇਂ ਨਾ ਜੁੜਨਗੇ?
ਜੀ।
ਮਤਲਬ ਤੁਸੀਂ ਇਸ ਬੰਦੇ ਦੀ ਜਿਹੜੀ ਕਮ ਅਕਲੀ ਆ ਉਹਦੇ ਤੇ ਕੀ ਕੀ ਕੁਝ ਬੋਲੋਗੇ? ਤੁਸੀਂ ਸਾਰਾ ਦਿਨ ਹੀ ਬੋਲ ਸਕਦੇ ਹੋ ਇਸ ਬੰਦੇ ਦੀ ਕਮ ਅਕਲੀ ਬਾਰੇ। ਠੀਕ ਆ, ਤੇ ਉਹ ਇਹੋ ਜਿਹੇ ਇਹਨਾਂ ਦੇ ਹੇਠਾਂ ਨਮੂਨੇ ਜਿਹੜੇ ਇਕੱਠੇ ਹੋਏ ਨੇ। ਠੀਕ ਆ, ਤੋ ਇਹ ਹੁਣ ਜਿਹੜਾ ਕ੍ਰਿਸ਼ਨ ਕੁਮਾਰ ਇਹਨਾਂ ਨੇ ਕਹਿਤਾ ਵੀ ਬਹੁਤ ਕਾਬਲ ਅਧਿਕਾਰੀ ਹੈ, ਪੰਜਾਬ ਦੀਆਂ ਨਹਿਰਾਂ ਨੂੰ ਕੰਕਰੀਟ ਨਾਲ ਪੱਕਾ ਕਰਤਾ। ਵੀ ਇੱਕ ਪੰਜਾਬ ਦੀ ਕੰਕਰੀਟ ਦਾ ਮਤਲਬ ਨਹਿਰ ਨੂੰ ਪਾਈਪ ਬਣਾ ਦੇਣਾ, ਜਿਵੇਂ ਪਾਈਪ 'ਚ ਮੁੱਢ 'ਚੋਂ ਪਾਣੀ ਛੱਡਦੇ ਅਖੀਰ ਤੱਕ ਪੂਰਾ ਜਾਂਦਾ ਨਾ, ਪਾਈਪਾਂ ਬਣਾਤੀਆਂ ਵੀ ਧਰਤੀ ਹੇਠ ਇੱਕ ਵੀ ਬੂੰਦ ਨਾ ਜੀਰੇ, ਕਿਉਂ ਕਿਲੋਮੀਟਰ ਦੂਰ ਤੋਂ ਵੱਧ ਤੱਕ ਪਾਣੀ ਜੀਰਦਾ ਸੀ ਧਰਤੀ ਹੇਠਲਾ ਪਾਣੀ। ਲੋਕ ਨਲਕਿਆਂ ਦਾ ਪਾਣੀ ਪੀਂਦੇ ਸੀ, ਮੋਟਰਾਂ ਦਾ ਪਾਣੀ ਉੱਪਰ ਰਹਿੰਦਾ ਸੀ, ਪਾਣੀ ਧਰਤੀ ਦੇ ਹੇਠਲਾ ਪਾਣੀ ਦਾ ਇੱਕ ਲੈਵਲ ਬਣਿਆ ਰਹਿੰਦਾ ਸੀ। ਠੀਕ ਆ, ਮੋਘੇ ਉੱਚੇ ਕਰਤੇ ਜੀ, ਕਹਿੰਦੇ ਟੇਲਾਂ ਤੱਕ ਪਾਣੀ ਪਹੁੰਚਾਉਣਾ। ਜਦੋਂ ਮੋਘਾ ਉੱਚਾ ਕਰਤਾ ਬੈੱਡ ਤੋਂ ਤੇ ਮੋਘੇ 'ਚ ਪਾਣੀ ਪੈਂਦਾ ਨਹੀਂ, ਟੇਲ ਵਾਲੇ 'ਚ ਤੇ ਪੈ ਹੀ ਜਾਣਾ ਹੈਗਾ। ਤੋ ਇਹ ਅਸਲ ਦੇ ਵਿੱਚ ਕੀ ਆ ਕਿ ਇਹ ਕਹਿੰਦੇ ਕਿਸੇ ਮੁਲਕ ਦੇ ਵਿੱਚ ਕੋਈ ਪ੍ਰਧਾਨ ਮੰਤਰੀ ਸੀ ਤੇ ਉਹ ਟ੍ਰੇਨ ਤੇ ਸਫ਼ਰ ਕਰ ਰਿਹਾ ਸੀ, ਟ੍ਰੇਨ ਰੁਕ ਗਈ। ਉਹਨੇ ਪੁੱਛਿਆ ਵੀ ਕੀ ਗੱਲ ਹੋ ਗਈ, ਟ੍ਰੇਨ ਕਿਉਂ ਰੁਕ ਗਈ? ਕਹਿੰਦੇ ਜੀ ਗਾਂਹ ਟ੍ਰੇਨ ਦੀ ਗਾਂਹ ਪਟੜੀ ਨਹੀਂ ਹੈਗੀ, ਪਟੜੀ ਇੱਥੋਂ ਤੱਕ ਸੀਗੀ।
ਉਹ ਕਹਿੰਦਾ ਅੱਛਾ। ਉਹ ਕਹਿੰਦੇ ਜੀ ਕੀ ਕਰੀਏ ਫਿਰ? ਲੋਕਾਂ ਨੂੰ ਕਹੀਏ ਵੀ ਉੱਤਰ ਕੇ ਜਾਓ, ਵੀ ਪਟੜੀ ਇੱਥੋਂ ਤੱਕ ਸੀ? ਕਹਿੰਦਾ ਉੱਤਰ ਕੇ ਕਿਉਂ ਜਾਣਾ? ਬੰਦੇ ਮਿਲਾਓ, ਮੰਗਾਓ, ਅੱਗੇ ਪਿੱਛੇ ਲਾ ਦਿਓ ਟ੍ਰੇਨ ਦੇ, ਉਹਨੂੰ ਥੋੜ੍ਹੀ ਥੋੜ੍ਹੀ ਲਾਈ ਜਾ, ਲੋਕਾਂ ਨੂੰ ਐ ਲੱਗੂ ਤੁਰੀ ਜਾਂਦੀ। ਇਹੋ ਜਿਹਾ ਪ੍ਰਧਾਨ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ, ਜਿਹੜਾ ਜੁਗਾੜ ਪੰਥੀਆਂ ਤੇ ਕਿਸੇ ਇਹਨੇ ਪਟੜੀ ਹੈਗੀ ਕਿ ਨਹੀਂ ਹੈਗੀ, ਕਹਿੰਦਾ ਟ੍ਰੇਨ ਲਾਈ ਜਾਓ ਲੋਕਾਂ ਨੂੰ, ਇਹ ਤੁਰੀ ਜਾਂਦੀ ਆ ਬਸ। ਐ ਸੂਬੇ ਨੂੰ ਸਰਕਾਰ ਚਲਾ ਰਿਹਾ, ਲੋਕਾਂ ਦਾ ਕਿਹੜਾ ਮਸਲਾ? ਠੀਕ ਆ, ਕਿਸਾਨ ਜਥੇਬੰਦੀਆਂ ਨੇ ਵਿਧਾਨ ਸਭਾ ਜਾ ਕੇ ਮਤੇ ਪਾਉਣੇ ਆ। ਠੀਕ ਆ, ਬਾਰਡਰ ਏਰੀਏ ਵਾਲੇ ਮਾਮਲੇ ਨੂੰ ਚੱਕ ਕੇ ਸੁਪਰੀਮ ਕੋਰਟ 'ਚ ਲੈ ਗਿਆ। ਸੁਪਰੀਮ ਕੋਰਟ ਸਾਰੀ ਭਾਜਪਾ ਕੇਂਦਰ ਸਰਕਾਰ ਮੁਤਾਬਕ ਚੱਲਦੀ ਹੈਗੀ। ਕਿਸੇ ਪੰਜਾਬ ਦੇ ਇੱਕ ਮਸਲੇ ਤੇ ਖੜਾ ਹੋਵੇ, ਕਿਸੇ ਇੱਕ ਮਸਲੇ ਤੇ ਖੜਾ ਹੋਵੇ। ਇਹਨੇ ਕਿਹਾ ਵੀ ਇੱਕ ਬਿਆਨ ਦਿਖਾ ਦਿਓ। ਮੈਂ ਕਹਿੰਦਾ ਸ਼ਰਤ ਲਾਓ, ਇੱਕ ਬਿਆਨ ਦੀ 100 ਜੁੱਤੀ ਸ਼ਰਤ ਰੱਖ ਲਓ, ਜਿੰਨੇ ਬਿਆਨ ਕਹਿੰਦਾ ਓਨੇ ਦਿਖਾ ਦਿੰਦੇ ਆ। ਮੈਂ ਤੁਹਾਨੂੰ ਤੁਹਾਡੇ ਚੈਨਲ ਨੂੰ ਭੇਜ ਦੇਣਾ ਬਿਆਨ, ਦਰਜਨਾਂ ਬਿਆਨ ਮੈਂ ਕੱਲ੍ਹ ਕਈ ਚੈਨਲਾਂ ਨੂੰ ਭੇਜੇ, ਕਈਆਂ ਨੇ ਚਲਾਏ ਆ। ਉਹ ਵੀਡੀਓ ਸਾਡੀਆਂ ਪਾਣੀ ਪਿੱਛੇ ਲੜਦਿਆਂ ਦੀਆਂ, ਠੀਕ ਹੈ। ਤੋ ਇਸ ਕਰਕੇ ਇਹ ਕੁਫਰ ਤੋਲ ਕੇ ਜਿਹੜਾ ਕਹਿੰਦਾ ਵੀ ਜਦੋਂ ਪਿੰਡਾਂ 'ਚ ਆਉਣਗੇ, ਉਹ ਭਲਿਆ ਮਾਨਸਾ ਹੀ ਪਿੰਡ 'ਚ ਹੀ ਰਹਿੰਦੇ ਆ, ਠੀਕ ਹੈ, ਪਿੰਡ 'ਚ ਹੀ ਰਹਿੰਦੇ, ਤੂੰ ਪਿੰਡ 'ਚ ਆ ਤੇ ਬਿਨਾਂ ਸਿਕਿਉਰਿਟੀ ਤੋਂ ਆ, ਪਤਾ ਲੱਗ ਜੂ ਤੂੰ ਕਿੰਨੇ ਕੁ ਪਾਣੀ 'ਚ ਆ। ਪਾਣੀ ਤਾਂ ਵੈਸੇ ਹੀ ਪੰਜਾਬ ਦਾ ਲੁੱਟ ਰਿਹਾ, ਪਾਣੀ ਵੈਸੇ ਵੀ ਨਹੀਂ ਹੈਗਾ, ਤੂੰ ਵੈਸੇ ਵੀ ਪਾਣੀ 'ਚ ਨਹੀਂਗਾ, ਤੇ ਉਹ ਪਤਾ ਲੱਗ ਜੂਗਾ ਨਾ ਤੈਨੂੰ, ਠੀਕ ਆ। ਇਹ ਜਿਹੜੀ ਉਹਦੀ ਹਾਲਤ ਹੈਗੀ ਆ, ਉਹਦੇ ਵਾਸਤੇ ਦੇਖੋ, ਵੈਸੇ ਮੁੱਖ ਮੰਤਰੀ ਦੇ ਦੁਆਲੇ ਰਾਉਂਡ ਦਾ ਕਲੌਕ ਡਾਕਟਰ ਹੁੰਦੇ ਆ, ਪਰ ਫਿਰ ਵੀ ਇੱਕ ਚੰਗੇ ਯਾਨੀ ਕਿ ਮਨੋਰੋਗਾਂ ਦੇ ਮਾਹਰ ਡਾਕਟਰ ਦੀ ਸਖਤ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੂੰ ਜ਼ਰੂਰਤ ਹੈ।
ਦੋਸਤੋ, ਤੁਸੀਂ ਸੁਣਿਆ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਤੱਥ ਪੇਸ਼ ਕੀਤੇ ਨੇ। ਉਹ ਕਹਿੰਦੇ ਅਸੀਂ ਤਾਂ ਬਹੁਤ ਲੰਬੇ ਟਾਈਮ ਤੋਂ ਪੰਜਾਬ ਦੇ ਪਾਣੀਆਂ ਦੀ ਲੜਾਈ ਲੜਦੇ ਆ ਰਹੇ ਹਾਂ। ਉਹ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਬਿਲਕੁਲ ਸਰਾਸਰ ਝੂਠ ਬੋਲ ਰਹੇ ਨੇ ਕਿ ਅਸੀਂ ਕੋਈ ਬਿਆਨ ਨਹੀਂ ਦਿੱਤਾ। ਉਹ ਕਹਿੰਦੇ ਨੇ ਕਿ ਅਸੀਂ ਤਾਂ ਅਜੇ 20-25 ਦਿਨ ਪਹਿਲਾਂ ਮੁੱਖ ਮੰਤਰੀ ਦੇ 50 ਐਮਐਲਏਆਂ ਨੂੰ ਮੰਗ ਪੱਤਰ ਪਾਣੀਆਂ ਵਾਲੇ ਮੁੱਦੇ ਤੇ ਦੇ ਕੇ ਹਟੇ ਆ। ਰਜਿੰਦਰ ਸਿੰਘ ਕਹਿੰਦੇ ਕਿ ਅਸੀਂ ਤਾਂ ਲਗਾਤਾਰ ਚੰਡੀਗੜ੍ਹ ਤੱਕ ਜਾ ਕੇ ਮੁਜ਼ਾਹਰੇ ਪ੍ਰਦਰਸ਼ਨ ਕਰਦੇ ਰਹੇ ਹਾਂ ਪਾਣੀਆਂ ਵਾਲੇ ਮੁੱਦੇ ਤੇ, ਉਹਦੀਆਂ ਖਬਰਾਂ ਨੇ, ਉਹਦੀਆਂ ਵੀਡੀਓ ਨੇ, ਤੇ ਮੁੱਖ ਮੰਤਰੀ ਕਹਿੰਦੇ ਨੇ ਕਿ ਕੋਈ ਕਿਸਾਨ ਆਗੂ ਇਹਦੇ ਤੇ ਬਿਆਨ ਤੱਕ ਨਹੀਂ ਦੇ ਰਿਹਾ। ਹੁਣ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।